ਸ਼ਹੀਦੀ ਜੋੜ ਮੇਲ ਸ਼੍ਰੀ fatehgarh ਸਾਹਿਬ ਦੇ ਵਿੱਚ ਖੜੇ ਆ ਤਾਂ ਲਗਾਤਾਰ ਜਿਹੜੀ ਸੰਗਤ ਹੈ ਉਹ ਠਾਠਾਂ ਮਾਰਦਾ ਇਕੱਠ ਇਸ ਪਾਵਨ ਧਰਤੀ ਤੇ ਜਿਹੜਾ ਨਤਮਸਤਕ ਹੋਣ ਆਉਂਦਾ ਹੈ, ਨਮਨ ਕਰਨ ਆਉਂਦਾ ਹੈ। ਇਹ ਸ਼ਹੀਦਾਂ ਦੀ ਧਰਤੀ ਨੂੰ ਦੁਨੀਆ ਭਰ ਦੇ ਵਿੱਚ ਜਿਹੜੀ ਸ਼ਹੀਦਾਂ ਦੀ ਧਰਤੀ ਦੇ ਨਾਂ ਨਾਲ ਜਾਣੀ ਜਾਣ ਵਾਲੀ ਸ਼੍ਰੀ fatehgarh ਸਾਹਿਬ ਦੀ ਧਰਤੀ ਤੇ ਸ਼ਹੀਦੀ ਜੋੜ ਮੇਲ ਹੈ। ਇਸ ਦੇ ਵਿੱਚ ਜਿਹੜੇ ਇਹ ਕਹਦੇ ਇੱਕ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ ਸਮਰਪਿਤ ਜਿਹੜਾ ਇਹ ਸ਼ਹੀਦੀ ਜੋੜ ਮੇਲ ਚੱਲ ਰਿਹਾ। ਇਹਨਾਂ ਦਿਨਾਂ ਦੇ ਵਿੱਚ ਸਿੱਖ ਧਰਮ ਦੀ ਜਿਹੜੀ ਇੱਕ ਕਦੇ ਕਿ ਨੀਂਹ ਪੱਕੀ ਕਰਨ ਦੇ ਲਈ ਉਹਨਾਂ ਛੋਟੇ ਫਰਜ਼ੰਦਾਂ ਦੇ ਵੱਲੋਂ ਇੱਥੇ ਕੁਰਬਾਨੀ ਦਿੱਤੀ ਜਾਂਦੀ ਆ। ਸੋ ਇੱਥੇ ਇੱਕ ਜਿਹੜਾ ਕਹਿ ਦਈਏ ਕਿ ਇਹ ਸ਼ੈਲਟਰ ਲੱਗਿਆ ਹੋਇਆ, ਜਿੱਥੇ ਇਹ ਬਾਲ ਸੁਰੱਖਿਆ ਯੂਨਿਟ, ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ ਦੇ ਵੱਲੋਂ ਇਹ ਜਿਹੜਾ ਯੂਨਿਟ ਲਾਇਆ ਹੋਇਆ, ਜਿੱਥੇ ਬੱਚੇ ਜਿਹੜੇ ਖੋ ਜਾਂਦੇ ਨੇ ਉਹਨਾਂ ਦੇ ਲਈ ਜਿਹੜੀ ਇਹ ਪੂਰਾ ਸ਼ੈਲਟਰ ਲਾਇਆ ਹੋਇਆ, ਜਿਸ ਦੇ ਵਿੱਚ ਜਿਹੜੇ ਇਹ ਕਹਿ ਦਈਏ ਕਿ ਬੱਚਿਆਂ ਨੂੰ ਲੱਭ ਕੇ ਦਿੱਤਾ ਜਾਂਦਾ। ਸੋ ਬਾਈ ਜੀ, ਇਹ ਕਿਹੜਾ ਇਹ ਪੂਰਾ ਪ੍ਰੋਸੈਸ ਕਿਵੇਂ ਚਲਾਇਆ ਜਾਂਦਾ ਹੈ, ਕਿਉਂ ਜਿਹੜੀ ਲੋੜ ਪਈ ਹੈ ਇਸ ਪੂਰੇ ਜਿਹੜਾ ਸਿਸਟਮ ਚਲਾਉਣ ਦੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਮੇਰਾ ਨਾਮ ਹਰਭਜਨ ਸਿੰਘ ਹੈ ਤੇ ਮੈਂ ਬਤੌਰ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਇਸ ਜ਼ਿਲ੍ਹੇ 'ਚ ਆਪਣੀਆਂ ਸੇਵਾਵਾਂ ਦੇ ਰਿਹਾ। ਪੰਜਾਬ ਸਰਕਾਰ ਦੇ ਵਿਭਾਗ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਅਸੀਂ ਇਹ ਬਾਲ ਸਹਾਇਤਾ ਕੇਂਦਰ ਲਾਉਂਦੇ ਹਾਂ। ਇਹਦਾ ਮੁੱਖ ਮਕਸਦ ਹੁੰਦਾ ਕਿ ਸਭਾ ਦੌਰਾਨ ਉਹ ਬੱਚੇ ਜਿਹੜੇ ਆਪਣੇ ਮਾਪਿਆਂ ਤੋਂ ਵਿਛੜ ਜਾਂਦੇ ਨੇ, ਉਹਨਾਂ ਨੂੰ ਅਸੀਂ ਸ਼ੈਲਟਰ ਦੇਣਾ। ਜਦੋਂ ਤੱਕ ਉਹਨਾਂ ਦੇ ਮਾਪੇ ਨਹੀਂ ਮਿਲਦੇ, ਉਦੋਂ ਤੱਕ ਅਸੀਂ ਉਹਨਾਂ ਨੂੰ ਅਸਥਾਈ ਤੌਰ ਤੇ ਸ਼ੈਲਟਰ ਦਿੰਦੇ ਹਾਂ। ਜੇਕਰ ਇੱਕ ਦੋ ਦਿਨ ਦੇ ਵਿੱਚ ਮਿਲ ਜਾਂਦੇ ਨੇ ਤਾਂ ਠੀਕ ਹੈ, ਨਹੀਂ ਫਿਰ ਅਸੀਂ ਉਹਨਾਂ ਨੂੰ ਬਾਲ ਘਰ ਦੇ ਵਿੱਚ ਰੱਖਦੇ ਹਾਂ, ਜਿਹੜੇ ਸਰਕਾਰ ਵੱਲੋਂ ਬਣਾਏ ਜਾਂਦੇ ਨੇ। ਤੇ ਇਹਦੇ ਵਿੱਚ ਜਿੱਦਾਂ ਤੁਸੀਂ ਦੇਖਿਆ ਸੀ, ਬੱਚਿਆਂ ਦੇ ਹੱਥਾਂ ਤੇ ਉਹਨਾਂ ਦੇ ਮਾਪਿਆਂ ਦੇ ਨੰਬਰ ਵੀ ਲਿਖ ਰਹੇ ਆ, ਤਾਂ ਕਿ ਜਿਵੇਂ ਹੁਣ ਤੁਹਾਡੇ ਸਾਹਮਣੇ ਇੱਕ ਬੱਚਾ ਖੋ ਗਿਆ ਸੀ, ਉਹ ਸਾਡੇ ਤੋਂ ਥੋੜੀ ਦੇਰ ਪਹਿਲਾਂ ਹੱਥ ਤੇ ਨੰਬਰ ਲਿਖਾ ਕੇ ਗਿਆ ਸੀ ਤੇ ਸੰਗਤ ਨੂੰ ਮਿਲਿਆ ਤੇ ਉਹਨਾਂ ਨੇ ਕਾਲ ਕਰਤੀ ਤੇ ਮਾਪੇ ਸਾਡੇ ਕੋਲ ਇੱਥੇ ਆ ਜਾਂਦੇ। ਸੋ ਇਹ ਸਿਲਸਿਲਾ ਪਿਛਲੇ 8-9 ਸਾਲਾਂ ਤੋਂ ਜਾਰੀ ਹੈ। ਇਹਦੇ ਨਾਲ ਹੀ ਅਸੀਂ ਜਿਹੜੇ ਬੱਚੇ ਬਾਲ ਮਜ਼ਦੂਰੀ ਕਰਦੇ ਆ, ਉਹਨਾਂ ਨੂੰ ਵੀ ਰੋਕਦੇ ਆ, ਬਾਲ ਭਿੱਖਿਆ ਮੰਗਦੇ ਆ, ਉਹਨਾਂ ਨੂੰ ਵੀ ਅਸੀਂ ਰੋਕਦੇ ਆ।
ਜੀ ਬਾਈ ਜੀ, ਇਹ ਪੂਰਾ ਸਿਸਟਮ ਫਿਰ ਚਲਾਇਆ ਕਿਵੇਂ ਜਾਂਦਾ? ਕਿੰਨੇ ਤੁਹਾਡੇ ਕੋਲ ਵਲੰਟੀਅਰ ਇੱਥੇ ਟੋਟਲ ਕੰਮ ਕਰਦੇ ਆ?
ਇਹ ਸਾਡਾ ਜਿਹੜਾ ਡਿਪਾਰਟਮੈਂਟਲ ਤੌਰ ਤੇ ਜਿਹੜੇ ਸਾਡੇ ਕੋਲ ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਦੇ ਵਿੱਚ ਮੁਲਾਜ਼ਮ ਨੇ, ਉਹ ਸਾਰੇ ਡਿਊਟੀ ਤੇ ਨੇ। ਬਾਲ ਭਲਾਈ ਕਮੇਟੀ ਵੀ ਡਿਊਟੀ ਤੇ ਹੈ। ਕੁਝ ਰਿਮਟ ਯੂਨੀਵਰਸਿਟੀ ਵੱਲੋਂ ਆਪਣੇ ਸਟੂਡੈਂਟ ਵੀ ਭੇਜੇ ਗਏ ਨੇ ਵਲੰਟੀਅਰ ਤੌਰ ਤੇ। ਇਹ ਕਿਉਂਕਿ ਇਹਦੇ ਵਿੱਚ ਬਹੁਤ ਕੁਝ ਹੁੰਦਾ। ਸਭਾ ਦੌਰਾਨ ਅਸੀਂ ਪੂਰੇ ਸਭਾ ਦੇ ਦੌਰਾਨ ਚੱਕਰ ਵੀ ਲਾਉਣੇ ਆ, ਚੈਕਿੰਗ ਵੀ ਕਰਨੀ ਹੈ, ਕਿਤੇ ਦੂਸਰੇ ਥਾਵਾਂ ਤੇ ਕਿਤੇ ਲੇਬਰ ਤਾਂ ਨਹੀਂ ਹੋ ਰਹੀ, ਜਾਂ ਫਿਰ ਕੋਈ ਇਹੀ ਜਿਹੀ ਜਗ੍ਹਾ ਜਿੱਥੇ ਬੱਚਿਆਂ ਤੋਂ ਕੋਈ ਕਰਤੱਬ ਕਰਾਏ ਜਾ ਰਹੇ ਨੇ ਰੱਸੀ ਦੇ ਉੱਤੇ, ਉਹ ਵੀ ਰੋਕਣਾ। ਸੋ ਇਹ ਸਾਰਾ ਜਿਹੜਾ ਹੈਗਾ ਸਾਡੇ ਕੰਮ ਦਾ ਹਿੱਸਾ ਜੀ, ਤੇ ਇਹਦੇ ਵਿੱਚ ਸਾਨੂੰ ਕਰਕੇ ਬੜੀ ਸੰਤੁਸ਼ਟੀ ਮਿਲਦੀ ਆ, ਕਿਉਂਕਿ ਮੇਰੀ ਸੰਗਤ ਨੂੰ ਵੀ ਇਹੀ ਅਪੀਲ ਹੈ ਕਿ ਛੋਟੇ ਬੱਚਿਆਂ ਦਾ ਧਿਆਨ ਰੱਖਿਆ ਜਾਏ।
ਔਰ ਕਈ ਵਾਰੀ ਜਦੋਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆਉਂਦੇ ਆ, ਇੱਥੇ ਜਿਹੜੀ ਦੁਕਾਨਾਂ ਤੇ ਖਰੀਦਦਾਰੀ ਕਰਨ ਲੱਗ ਜਾਂਦੇ ਆ, ਉੱਥੇ ਫਿਰ ਮਾਵਾਂ ਦਾ ਹੱਥ ਬੱਚਿਆਂ ਤੋਂ ਛੁੱਟ ਜਾਂਦਾ। ਜ਼ਿਆਦਾਤਰ ਕੇਸ ਹੁੰਦੇ ਨੇ ਜਦੋਂ ਮਾਵਾਂ ਕੁਝ ਖਰੀਦਣ ਲੱਗ ਜਾਂਦੀਆਂ ਨਾ, ਫਿਰ ਉਹ ਬੱਚੇ ਅੱਗੇ ਲੰਘ ਜਾਂਦੇ ਨੇ, ਇਸ ਕਰਕੇ ਬੱਚੇ ਵਿਛੜ ਜਾਂਦੇ ਨੇ।
ਇਹ ਕਿਤੇ ਨਾ ਕਿਤੇ ਬਾਈ ਜੀ, ਤੁਸੀਂ ਵੀ ਸਿੱਖ ਹੋ, ਮੈਂ ਵੀ ਸਿੱਖ ਹਾਂ ਨਾ, ਕਿਤੇ ਨਾ ਕਿਤੇ ਸ਼ਹੀਦੀ ਇਹ ਜੋੜ ਮੇਲ ਜਿਹੜਾ ਹੁਣ ਸ਼ਹੀਦੀ ਜੋੜ ਮੇਲਾ ਬਣ ਗਿਆ, ਕਿਤੇ ਨਾ ਕਿਤੇ ਜਿਹੜੀਆਂ ਇਹ ਦੁਕਾਨਾਂ ਲੱਗੀਆਂ, ਜ਼ਿਆਦਾਤਰ ਕਾਫੀ ਜ਼ਿਆਦਾ ਦੁਕਾਨਾਂ ਲੱਗੀਆਂ, ਮੇਲੇ ਦਾ ਰੂਪ ਦੇ ਦਿੱਤਾ ਗਿਆ। ਕਿਤੇ ਨਾ ਕਿਤੇ ਮੰਨਦੇ ਹੋ ਵੀ ਇਹ ਇੱਕ ਮੇਨ ਜਿਹੜੀ ਇਸ ਦੀ ਪ੍ਰੋਬਲਮ ਲੱਗਦੀ ਹੈ?
ਮੈਂ ਤਾਂ ਆਪਣੀਆਂ ਇਹ ਜਿਹੜੀ ਤੁਸੀਂ ਮੇਰੇ ਦਿਲ ਦੀ ਗੱਲ ਕੀਤੀ ਹੈ ਕਿ ਮੈਂ ਤਾਂ ਸਾਡੀਆਂ ਪੰਥਕ ਜਥੇਬੰਦੀਆਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਕਦੋਂ ਅਸੀਂ ਉਸ ਲੈਵਲ ਤੇ ਆਵਾਂਗੇ ਕਿ ਇੱਥੇ ਸਤਨਾਮ ਵਾਹਿਗੁਰੂ ਦਾ ਜਾਪ ਹੁੰਦਾ ਹੋਵੇ ਤੇ ਕੋਈ ਇੱਥੇ ਖਿਡੌਣਿਆਂ ਦੀ, ਕੋਈ ਇੱਥੇ ਹੋਰ ਕੋਈ ਦੁਕਾਨ ਨਾ ਹੋਵੇ, ਕਿਉਂਕਿ ਅਸੀਂ ਆਏ ਸ਼ਰਧਾ ਲਈ ਹੈ, ਅਸੀਂ ਨਮਨ ਹੋਣ ਆਏ ਹਾਂ। ਪਰ ਜਦੋਂ ਸੰਗਤ ਨਮਨ ਹੁੰਦੀ ਹੈ, ਬਾਹਰ ਨਿਕਲਦੀ ਆ, ਰੰਗਾਂ ਦੇ ਵਿੱਚ, ਖਿਡੌਣਿਆਂ ਦੇ ਵਿੱਚ ਉਲਝ ਜਾਂਦੇ ਆ, ਤਾਂ ਸਾਡੀ ਜਿਹੜੀ ਆਸਥਾ ਉਹ ਸਹੀ ਥਾਂ ਤੇ ਨਹੀਂ ਜਾ ਪਾ ਰਹੀ। ਤੇ ਮੇਰੀ ਸੰਗਤ ਨੂੰ ਵੀ ਅਪੀਲ ਹੈ ਕਿ ਸਿੰਪਲ ਸਾਦੇ ਬਣ ਕੇ ਆਓ, ਸ਼ਰਧਾ ਨਾਲ ਆਓ ਤੇ ਇੱਥੋਂ ਕੋਈ ਖਰੀਦਦਾਰੀਆਂ ਦੇ ਚੱਕਰ 'ਚ ਨਾ ਪਾਓ। ਇੰਨੀਆਂ ਸਟਾਲਾਂ ਲੱਗਦੀਆਂ ਨੇ ਜਿਹਦੇ ਕਰਕੇ ਅਨਨੈਸੈਸਰੀ ਰਸ਼ ਵੱਧਦਾ, ਸੰਗਤ ਨੂੰ ਚੱਲਣ ਦੇ ਵਿੱਚ ਪਰੇਸ਼ਾਨੀ ਹੁੰਦੀ ਆ। ਸੋ ਇਹ ਸਾਰੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਇਹੀ ਬੇਨਤੀ ਕਰਦੇ ਹਾਂ।
ਵੀਰਾ ਜੀ, ਕਿੰਨੇ ਕੁ ਕੇਸ ਤੁਹਾਡੇ ਕੋਲ ਹੁਣ ਤੱਕ ਆਏ ਨੇ? ਜਿੱਦਾਂ ਹੁਣ ਵੀ ਬੱਚਿਆਂ ਦੇ ਜਿਹੜਾ ਹੱਥਾਂ ਤੇ ਨੰਬਰ ਲਿਖੇ ਜਾ ਰਹੇ ਨੇ, ਕਿੰਨੇ ਕੁ ਕੇਸ ਹੁਣ ਤੱਕ ਇੱਥੇ ਆ ਗਏ ਨੇ?
ਤਕਰੀਬਨ ਅਸੀਂ ਕੱਲ 2000 ਬੱਚਿਆਂ ਦੇ ਹੱਥਾਂ ਤੇ ਤਾਂ ਕੰਟੈਕਟ ਨੰਬਰ ਲਿਖੇ ਨੇ, ਅੱਜ ਹਾਲੇ ਨੰਬਰਿੰਗ ਜਾਰੀ ਆ। ਸਵੇਰ ਦੇ ਅਸੀਂ ਤਕਰੀਬਨ 5-6 ਮਿਸਿੰਗ ਬੱਚੇ ਉਹਨਾਂ ਦੀ ਫੈਮਲੀਜ਼ ਨੂੰ ਹੈਂਡਓਵਰ ਕਰ ਚੁੱਕੇ ਆ ਤੇ ਕੱਲ ਰਾਤ ਵੀ 2 ਬੱਚੇ ਮਿਸਿੰਗ ਲੇਟ ਨਾਈਟ ਮਿਲੇ ਸੀ, ਉਹ ਵੀ ਫੈਮਲੀਜ਼ ਨੂੰ ਹੈਂਡਓਵਰ ਕਰ ਦਿੱਤੇ ਆ। ਤੇ ਬਾਕੀ ਜਿਹੜੇ ਬਾਲ ਮਜ਼ਦੂਰੀ ਕਰਦੇ ਆ ਬੱਚੇ, ਉਹਨਾਂ ਨੂੰ ਫਿਰ ਅਸੀਂ ਫੜਦੇ ਆ। ਉਹ ਜਦੋਂ ਫੜਦੇ ਆ ਫਿਰ ਉਹਨਾਂ ਦੇ ਪੇਰੈਂਟਸ ਆ ਜਾਂਦੇ ਆ ਤੇ ਫਿਰ ਉਹ ਮਾਫੀ ਮੰਗਦੇ ਆ ਤੇ ਉਹਨਾਂ ਦੀ ਕਾਉਂਸਲਿੰਗ ਕਰਕੇ ਵਾਰਨਿੰਗ ਦੇ ਕੇ ਇੱਕ ਵਾਰੀ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਬਾਕੀ ਇਹ ਸਿਲਸਿਲਾ ਹਾਲੇ ਜਾਰੀ ਹੈ ਜੀ, ਕੱਲ ਨੂੰ ਵੀ ਸਾਡੀ ਸਟਾਲ ਇੱਥੇ ਰਹੇਗੀ ਤੇ ਜੇਕਰ ਕਿਸੇ ਨੂੰ ਵੀ ਕੋਈ ਦਿੱਕਤ ਹੈ ਤਾਂ ਉਹ 1098 ਨੰਬਰ ਤੇ ਕਾਲ ਕਰ ਸਕਦਾ। ਇਹ ਪੂਰੇ ਭਾਰਤ ਦੇ ਵਿੱਚ ਚੱਲਦਾ। ਕਿਸੇ ਦਾ ਕੋਈ ਬੱਚਾ ਗੁਆਚ ਗਿਆ, ਉਹਨੂੰ ਕੋਈ ਪ੍ਰੋਬਲਮ ਹੈ, ਕੋਈ ਬੱਚੇ ਨਾਲ ਮਾਰਕੁੱਟ ਹੁੰਦੀ ਹੈ ਜਾਂ ਬੱਚੇ ਨੂੰ ਕੋਈ ਸਰੀਰਕ ਸ਼ੋਸ਼ਣ ਹੋਇਆ ਕਿਸੇ ਨਾਲ, ਉਹ 1098 ਤੇ ਕੰਪਲੇਂਟ ਕਰ ਸਕਦਾ। ਉਹ ਫਿਰ ਸੰਬੰਧਿਤ ਜ਼ਿਲ੍ਹੇ 'ਚ ਆਉਂਦੀ ਹੈ ਤੇ ਜ਼ਿਲ੍ਹੇ 'ਚ ਫਿਰ ਅਸੀਂ ਉਹ ਬੱਚੇ ਦੀ ਹੈਲਪ ਕਰਦੇ ਹਾਂ।
ਬਾਈ ਜੀ, ਜਿਵੇਂ ਤੁਸੀਂ ਜ਼ਿਲ੍ਹੇ ਦੀ ਗੱਲ ਕੀਤੀ ਹੈ, ਪੂਰੇ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਤੁਹਾਡੇ ਦਫ਼ਤਰ ਬਣੇ ਹੋਏ ਜਾਂ ਫਿਰ ਜ਼ਿਲ੍ਹੇ ਦੇ ਵਿੱਚ ਹੀ ਹੁੰਦੇ ਨੇ?
ਮੈਂ ਡਿਸਟ੍ਰਿਕਟ ਲੈਵਲ ਤੇ ਹੀ ਬੈਠਦਾ ਜੀ, ਡੀਸੀ ਆਫਿਸ ਹੀ ਬੈਠਦਾ। ਇਸ ਤੋਂ ਇਲਾਵਾ ਜਿੰਨੇ ਵੀ ਸਾਡੇ ਵਿਭਾਗ ਦੇ ਜਿਹੜਾ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਹੈ, ਜਿੱਦਾਂ ਹੁਣ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਅਫਸਰ ਨੇ, ਉਹ ਹਰ ਇੱਕ ਬਲਾਕ 'ਚ ਨੇ, ਆਂਗਣਵਾੜੀ ਹਰ ਇੱਕ ਪਿੰਡ ਪਿੰਡ ਦੇ ਵਿੱਚ ਆ, ਸਾਡੀ ਰੀਚ ਹਰ ਇੱਕ ਪਿੰਡ 'ਚ ਹੈ, ਹਰ ਇੱਕ ਬਲਾਕ 'ਚ ਹੈ, ਹਰ ਇੱਕ ਵਾਰਡ 'ਚ ਹੈ। ਸੋ ਸਾਨੂੰ ਅਪਰੋਚ ਕਰਨਾ ਬੜਾ ਸੌਖਾ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ 1098, ਉਹਨੂੰ ਤਾਂ ਕੋਈ ਵੀ ਬੱਚਾ ਡਾਇਲ ਕਰ ਸਕਦਾ। ਸੋ ਸਾਨੂੰ ਪੂਰੇ ਜ਼ਿਲ੍ਹੇ 'ਚੋਂ ਕੇਸ ਆਉਂਦੇ ਨੇ, ਉਹ ਕੇਸਾਂ ਨੂੰ ਫਿਰ ਅਸੀਂ ਹੈਂਡਲ ਕਰਦੇ ਹਾਂ। ਉਹਦੇ ਵਿੱਚ ਬੜੇ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੇਸ ਵੀ ਨੇ, ਕਿਤੇ ਕੋਈ ਸੈਕਸ਼ੂਅਲ ਹਰਾਸਮੈਂਟ ਹੈ ਬੱਚਿਆਂ ਨਾਲ, ਕਿਤੇ ਕੋਈ ਮਾਰ ਕੁੱਟ ਹੈ, ਬਹੁਤ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਕੇਸ।
ਸੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, thank you.
ਸੋ ਇਹ ਜਿਹੜਾ ਇੱਕ ਕਹਦੇ ਕਿ ਸਟਾਲ ਲੱਗੀ ਹੋਈ ਆ, ਜਿੱਥੇ ਬੱਚਿਆਂ ਦੇ ਹੱਥਾਂ ਤੇ ਨੰਬਰ ਲਿਖੇ ਜਾਂਦੇ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ, ਤਾਂ ਜੋ ਜੇਕਰ ਉਹ ਕੋਈ ਵੀ ਮਿਸ ਹੈਪਨਿੰਗ ਹੁੰਦੀ ਹੈ, ਕੋਈ ਵੀ ਬੱਚਾ ਆਪਣੇ ਪਰਿਵਾਰ ਤੋਂ ਵਿਛੜਦਾ, ਆਪਣੇ ਮਾਂ-ਬਾਪ ਤੋਂ ਵਿਛੜਦਾ, ਤਾਂ ਕੋਈ ਵੀ ਜੇਕਰ ਤੁਹਾਨੂੰ ਵੀ ਇਸ ਤਰ੍ਹਾਂ ਦਾ ਬੱਚਾ ਕੋਈ ਮਿਲਦਾ ਤਾਂ ਉਸਦੇ ਹੱਥ ਤੇ ਜਿਹੜਾ ਨੰਬਰ ਲਿਖਿਆ ਉਸ ਤੇ ਜ਼ਰੂਰ ਕਾਲ ਕਰਕੇ ਉਸਦੇ ਮਾਂ-ਬਾਪ ਨੂੰ ਜ਼ਰੂਰ ਕੰਟੈਕਟ ਕੀਤਾ ਜਾਵੇ। ਤੇ ਡੀਸੀ ਦਫ਼ਤਰ ਦੇ ਬਾਹਰ ਇਹ ਜਿਹੜੀ ਖਾਲਸਾ ਏਡ ਦੇ ਨਾਲ ਹੀ ਜਿਹੜੀ ਇਹ ਸਟਾਲ ਲੱਗੀ ਆ, ਤਾਂ ਉਸ ਬੱਚੇ ਨੂੰ ਇੱਥੇ ਤੱਕ ਪਹੁੰਚਾਇਆ ਜਾ ਸਕੇ, ਤਾਂ ਕਿ ਉਹ ਬੱਚਾ ਵੀ ਆਪਣੇ ਮਾਂ-ਬਾਪ ਨੂੰ ਮਿਲ ਸਕੇ, ਕਿਉਂਕਿ ਕਾਫੀ ਜ਼ਿਆਦਾ ਰਸ਼ ਹੈ, ਭੀੜ ਬਹੁਤ ਜ਼ਿਆਦਾ। ਇੱਥੇ ਜ਼ਰੂਰ ਇਦਾਂ ਦੇ ਜਿਹੜੇ ਇਹ ਕੇਸ ਨੇ ਉਹ ਸਾਹਮਣੇ ਆ ਰਹੇ ਨੇ, ਬੱਚੇ ਜਿਹੜੇ ਗਵਾਚ ਰਹੇ ਨੇ। ਤਾਂ ਜ਼ਰੂਰ ਇਹ ਧਿਆਨ ਰੱਖਿਓ ਕਿ ਜੇਕਰ ਬੱਚੇ ਦੇ ਹੱਥ ਤੇ ਨੰਬਰ ਲਿਖਿਆ ਤਾਂ ਉਸ ਨੰਬਰ ਤੇ ਵੀ ਜਿਹੜਾ ਕੰਟੈਕਟ ਕੀਤਾ ਜਾਵੇ। ਇਹ ਜੇਕਰ ਨੰਬਰ ਨਹੀਂ ਲਿਖਿਆ ਤਾਂ ਉਹਨਾਂ ਨੂੰ ਇਸ ਸ਼ੈਲਟਰ ਦੇ ਕੋਲ ਬੱਚੇ ਨੂੰ ਜ਼ਰੂਰ ਲਿਆਂਦਾ ਜਾਵੇ।